ਅਸੀਂ ਖੜ੍ਹੇ ਹਾਂ ਜੀਰਾ, ਜਿੱਥੇ ਅੱਜ ਪਦਮ ਸ਼੍ਰੀ ਵਿਜੇ ਚੋਪੜਾ ਜੀ ਆ ਰਹੇ ਨੇ, ਜਿਹੜੀ ਰਾਹਤ ਸਮੱਗਰੀ ਆ ਜੰਮੂ ਕਸ਼ਮੀਰ ਨੂੰ ਭੇਜ ਰਹੇ ਨੇ। ਗੱਲਬਾਤ ਕਰਾਂਗੇ ਆਪਾਂ ਉਹਨਾਂ ਦੇ ਨਾਲ ਵੀ, ਤੇ ਆਓ ਆਪਾਂ ਗੱਲਬਾਤ ਕਰਦੇ ਹਾਂ ਦਾਨੀ ਸੱਜਣਾ ਦੇ ਨਾਲ।
ਅਕਤੂਬਰ 1999 ਨੂੰ ਇਹ ਸ਼ੁਰੂ ਹੋਇਆ ਸੀ ਸਿਲਸਿਲਾ। ਇਹ 25ਵਾਂ ਸਾਲ ਹੈ, ਸਿਲਵਰ ਜੁਬਲੀ ਈਅਰ ਹੈ ਔਰ ਹੁਣ ਤੱਕ 777 ਟਰੱਕ ਜਿਹੜੇ ਨੇ ਉਹ ਭੇਜੇ ਜਾ ਚੁੱਕੇ ਨੇ ਔਰ ਇਹ 12 ਟਰੱਕ ਹੋਰ ਜਿਹੜੇ ਨੇ ਉਹ ਜਾ ਰਹੇ ਨੇ, ਜਿਹੜੇ ਵੰਡੇ ਜਾਣੇ ਨੇ ਬਹੁਤ ਛੇਤੀ। ਔਰ ਇਸ ਤਰ੍ਹਾਂ ਲੱਗਦਾ ਹੈ ਕਿ 800 ਟਰੱਕ ਅਪ੍ਰੈਲ ਵਿਸਾਖੀ ਤੱਕ ਹੋ ਜਾਣਗੇ। ਔਰ ਇਸ ਅੱਜ ਦਾ ਜਿਹੜਾ ਟਰੱਕ ਹੈ, ਜਿਹੜਾ ਦਿੱਤਾ ਗਿਆ ਰਜੇਸ਼ ਢੰਡ ਜੀ ਦੇ ਮਾਰਫਤ ਔਰ ਬਹੁਤ ਸਾਰੀਆਂ ਸੰਸਥਾਵਾਂ ਦਾ ਉਹਦੇ ਵਿੱਚ ਸਹਿਯੋਗ ਹੈਗਾ, ਰੋਟਰੀ ਕਲੱਬ ਦਾ ਵੀ ਸਹਿਯੋਗ ਹੈ ਉਹਦੇ ਵਿੱਚ, ਟਰੱਕ ਯੂਨੀਅਨ ਦਾ ਵੀ ਹੈ, ਹੋਰ ਵੀ ਸੰਸਥਾਵਾਂ ਨੇ ਜਿਨ੍ਹਾਂ ਨੇ ਸਹਿਯੋਗ ਦਿੱਤਾ ਹੈ। ਤੋ ਇਹ ਸਮਾਨ, ਇਹ ਰਜਾਈਆਂ ਜਿਹੜੀਆਂ ਨੇ, ਇਹ ਭੇਜੀਆਂ ਜਾਣੀਆਂ ਨੇ ਜੰਮੂ ਕਸ਼ਮੀਰ ਦੇ ਬਾਰਡਰ ਵਾਲੇ ਇਲਾਕੇ ਤੇ। ਪਦਮ ਸ਼੍ਰੀ ਵਿਜੇ ਚੋਪੜਾ ਜੀ, ਜਿਹੜੇ ਮੁੱਖ ਸੰਪਾਦਕ ਨੇ ਪੰਜਾਬ ਕੇਸਰੀ, ਜਗਬਾਣੀ, ਹਿੰਦ ਸਮਾਚਾਰ, ਨਵੋਦੈ ਟਾਈਮ, ਜਗਬਾਣੀ ਟੀਵੀ ਤੇ ਪੰਜਾਬ ਕੇਸਰੀ ਟੀਵੀ ਦੇ ਮੁੱਖ ਸੰਪਾਦਕ ਨੇ, ਉਹਨਾਂ ਨੇ ਇਹ ਸਿਲਸਿਲਾ ਸ਼ੁਰੂ ਕੀਤਾ ਔਰ ਲੋਕ ਸਹਿਯੋਗ ਦੇ ਰਹੇ ਨੇ ਲਗਾਤਾਰ। ਤੋ ਅਸੀਂ ਅੱਜ ਧੰਨਵਾਦੀ ਹਾਂ ਉਹਨਾਂ ਸਾਰੇ ਲੋਕਾਂ ਦੇ ਜਿਨ੍ਹਾਂ ਨੇ ਇਸ ਟਰੱਕ ਦੇ ਵਿੱਚ ਸਹਿਯੋਗ ਦਿੱਤਾ ਹੈ ਔਰ ਨਾਲ ਹੀ ਉਮੀਦ ਕਰਦੇ ਹਾਂ ਕਿ ਅੱਗੋਂ ਵੀ ਇਹ ਸਹਿਯੋਗ ਜਿਹੜਾ ਹੈ ਮਿਲਦਾ ਰਹੇਗਾ।
ਚੋਪੜਾ ਜੀ ਦਾ ਬਹੁਤ ਧੰਨਵਾਦ ਕਰਦਾ ਅਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ, ਹੇ ਵਾਹਿਗੁਰੂ, ਚੋਪੜਾ ਸਾਹਿਬ ਦੀ ਲੰਮੀ ਉਮਰ ਕਰੀਂ, ਇਸੇ ਤਰ੍ਹਾਂ ਗਰੀਬ ਲੋਕਾਂ ਦੀ ਸੇਵਾ ਕਰਦੇ ਰਹਿਣ, ਪੀੜਤ ਪਰਿਵਾਰਾਂ ਦੀ ਸੇਵਾ ਕਰਦੇ ਰਹਿਣ ਤੇ ਹਮੇਸ਼ਾ ਚੜ੍ਹਦੀਆਂ ਕਲਾ ਵਿੱਚ ਰਹਿਣ। ਇੰਨਾ ਕਹਿੰਦਾ ਹੋਇਆ ਖਿਮਾ।
ਮੈਂ ਅੱਜ ਪਦਮ ਸ਼੍ਰੀ ਵਿਜੇ ਚੋਪੜਾ ਜੀ ਦਾ ਜੀਰਾ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ ਕਰਦਾ, ਜੋ ਕਿ ਇਹ ਜਿਹੜੀ ਸੇਵਾ ਜੰਮੂ ਕਸ਼ਮੀਰ ਪੀੜਤ ਪਰਿਵਾਰਾਂ ਲਈ ਭੇਜ ਰਹੇ ਆ, ਇਹ ਤਕਰੀਬਨ ਤੀਸਰਾ ਟਰੱਕ ਆ ਢੰਡ ਸਾਹਿਬ ਦੇ ਸਹਿਯੋਗ ਨਾਲ ਤੇ ਸਾਡਾ ਰੋਟਰੀ ਕਲੱਬ ਦੇ ਸਹਿਯੋਗ ਨਾਲ, ਜਿਹੜਾ ਸ਼ਹਿਰ ਵਾਸੀਆਂ ਦੇ ਸੰਸਥਾਵਾਂ, ਰਾਈਸ ਮਿਲਰ ਐਸੋਸੀਏਸ਼ਨ, ਆੜ੍ਹਤੀਆ ਐਸੋਸੀਏਸ਼ਨ ਅਤੇ ਹੋਰ ਅਰੋੜ ਵੰਸ਼, ਉਹ ਸਾਰਿਆਂ ਨੇ ਰਲ ਮਿਲ ਕੇ ਕੀਤੀ ਹੈ। ਅਸੀਂ ਤੀਸਰਾ ਟਰੱਕ ਭੇਜ ਰਵਾਂਗੇ ਤੇ ਉਮੀਦ ਕਰਦੇ ਹਾਂ ਸਾਰੇ ਜਣੇ ਰਲ ਮਿਲ ਕੇ ਫਿਰ ਕਰਦੇ ਰਵਾਂਗੇ ਇਹ ਸੇਵਾ।
ਵਿਜੇ ਚੋਪੜਾ ਜੀ ਜਿਹੜੇ ਆਏ ਆ, ਜੀਰੇ ਦੇ ਵਿੱਚ ਇਹਨਾਂ ਨੇ ਬੜੇ ਲੰਮੇ ਸਮੇਂ ਤੋਂ ਜਿਹੜਾ ਰਾਹਤ ਸਮੱਗਰੀ ਜੰਮੂ ਕਸ਼ਮੀਰ 'ਚ ਭੇਜ ਰਹੇ ਆ। ਸਾਡੇ ਜੀਰੇ ਦੇ ਵਿੱਚੋਂ ਵੀ ਜਿਹੜਾ ਦਾਨੀ ਸੱਜਣਾਂ ਨੇ ਦਾਨ ਦਿੱਤਾ ਤੇ ਅਸੀਂ ਵੀ ਰਲ ਮਿਲ ਕੇ ਜਿਹੜਾ ਕਿਸਾਨਾਂ ਨੇ ਵਿੱਚ ਦਾਨ 'ਚ ਹਿੱਸਾ ਪਾਇਆ। ਇਸ ਕਰਕੇ ਮੈਂ ਦਾਨੀਆਂ ਸੱਜਣਾਂ ਦਾ ਬਹੁਤ ਧੰਨਵਾਦ ਕਰਦਾ ਤੇ ਰਜੇਸ਼ ਢੰਡ ਜੀ ਜਿਹੜੇ ਕਲੱਬ ਦੇ ਪ੍ਰਧਾਨ ਆ ਪ੍ਰੈਸ ਦੇ, ਉਹਨਾਂ ਦੇ ਸਹਿਯੋਗ ਦੇ ਨਾਲ ਤੇ ਸਾਰੀ ਪ੍ਰੈਸ ਦਾ ਮੈਂ ਇੱਥੇ ਆਇਆਂ ਦਾ, ਚੋਪੜਾ ਸਾਹਿਬ ਦਾ ਆਇਆਂ ਦਾ, ਸਾਡੇ ਐਮਐਲਏ ਸਾਹਿਬ ਇੱਥੇ ਆਏ ਆ, ਸਾਰਿਆਂ ਦਾ ਹੀ, ਜਿੰਨੇ ਵੀ ਕਿਸਾਨ ਇੱਥੇ ਆੜ੍ਹਤੀ ਆਏ, ਸਾਰਿਆਂ ਦਾ ਧੰਨਵਾਦ।
ਕਿਉਂਕਿ ਉਹ ਤਾਰ ਬਾੜ ਦੇ ਨਾਲ ਲੱਗਦਾ ਇਲਾਕਾ ਹੈ। 5 ਸਾਲ ਮਗਰੋਂ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਜਾਂਦੇ ਨੇ, ਸੜਕਾਂ ਟੁੱਟੀਆਂ ਹੋਈਆਂ, ਸਕੂਲ ਹੈਗਾ, ਸਕੂਲ ਹੈਗਾ, ਲੇਕਿਨ ਟੀਚਰ ਹੈ ਨਹੀਂ, ਉਹ ਆਪਣਾ ਤਬਾਦਲਾ ਕਰਾ ਲੈਂਦਾ ਹੈ। ਛੋਟੀ ਜਿਹੀ ਡਿਸਪੈਂਸਰੀ ਹੈ, ਉੱਥੇ ਡਾਕਟਰ ਹੈ ਨਹੀਂ, ਤੇ ਛੋਟਾ ਮੋਟਾ ਡਾਕਟਰ ਹੁੰਦਾ, ਉਹ ਵੀ ਤਬਾਦਲਾ ਕਰਾ ਲੈਂਦਾ ਹੈ। ਜ਼ਮੀਨਾਂ ਉਹਨਾਂ ਕੋਲ ਹੈਗੀਆਂ, ਕਿਸੇ ਕੋਲ 2-4 ਏਕੜ ਵੀ ਹੈ, ਕੋਈ ਖਰੀਦਦਾ ਨਹੀਂ। ਕੌਣ ਕਹਿੰਦਾ ਹੈ ਜਗ੍ਹਾ ਲੈ ਕੇ ਤੇ ਉੱਥੇ ਜਾ ਕੇ ਤੇ ਗੋਲੀਆਂ 'ਚ ਮਰਨਾ ਹੈ। ਤੋ ਕੁਛ ਇਲਾਕੇ ਪਾਕਿਸਤਾਨ ਵਿੱਚ ਵੀ ਹਨ ਜਿਹੜੇ ਕਾਹਲੀ 'ਚ ਜਿਸ ਵੇਲੇ ਤਾਰ ਬਾੜ ਲੱਗੀ, ਉਹ ਇਲਾਕੇ ਉੱਧਰ ਵੀ ਹਨ, ਉੱਥੇ ਗੇਟ ਲੱਗੇ ਹਨ, ਉੱਥੇ ਕਿਸਾਨ ਉਗਾਉਂਦਾ ਹੈ, ਲੇਕਿਨ ਪਾਕਿਸਤਾਨ ਵਾਲੇ ਆਪਣੇ ਜਾਨਵਰ ਭੇਜ ਦਿੰਦੇ ਨੇ, ਉਹ ਉੱਗੀ ਫਸਲ ਖਾ ਖੂ ਜਾਂਦੇ ਨੇ। ਤੋ ਉਹਨਾਂ ਦਾ ਕੰਮ ਜਿਹੜਾ ਹੈ ਸਿਰਫ ਡੰਗਰਾਂ ਦਾ ਹੈ, ਦੁੱਧ ਵੇਚਣਾ। ਗਾਵਾਂ ਰੱਖੀਆਂ, ਮੱਝਾਂ ਰੱਖੀਆਂ, ਦੋ ਦੋ ਚਾਰ ਚਾਰ, ਤੇ ਉਹ ਹੀ ਵਿਕਦਾ ਹੈ। ਸ਼ੁਕਰੀਆ ਅਦਾ ਕਰਦਾ, ਪਰਮਾਤਮਾ ਤੁਹਾਨੂੰ ਆਪਣੀ ਆਸ਼ੀਰਵਾਦ ਦੇ ਔਰ ਇਹ ਕੰਮ ਕਰਦੇ ਰਹੋ ਤਾਂ ਕਿ ਕੁਛ ਲੋਕਾਂ ਦਾ ਭਲਾ ਹੁੰਦਾ ਰਹੇ। ਧੰਨਵਾਦ, ਜੈ ਹਿੰਦ।